ਲੈ ਵੀ ਮਿੱਤਰੋ, ਬਹੁਤ ਤੁਹਾਡੇ ਕੰਮ ਦੀ ਵੀਡੀਓ ਲੈ ਕੇ ਆਏ ਅੱਜ।
ਉਹਦੇ ਨਾਲ ਬਦਾਮ ਹੈ।
ਅੱਛਾ, ਬਦਾਮ, ਠੀਕ ਹੈ। ਉਹੀ ਕਹਿ ਰਿਹਾ ਬਾਈ, ਮੈਨੂੰ ਉਹ ਅਲੱਗ ਜਿਹਾ ਦਿਖ ਰਿਹਾ ਯਾਰ।
ਹਾਂ, ਉਹ ਬਦਾਮ ਦਾ ਪਲਾਂਟ ਹੈ ਬਾਈ।
ਠੀਕ ਹੈ ਬਾਈ।
ਹੂੰ।
ਤਾਂ ਬਾਈ ਫਿਰ ਤਾਂ ਝੰਡੇ ਕੱਢ ਰੱਖੇ ਨੇ ਤਾਂ ਹਰ ਇੱਕ ਚੀਜ਼ ਦੇ ਬਾਈ।
ਪੂਰਾ।
ਜਦੋਂ ਆਪਣੇ ਤੁਸੀਂ ਇੱਥੇ ਬਦਾਮ ਲਾ ਸਕਦੇ ਹੋ ਤੇ ਸੇਬ ਲਾ ਸਕਦੇ ਹੋ, ਫਿਰ ਬਾਕੀ ਤਾਂ ਗੱਲਾਂ ਅੱਛੀ ਰਹੀਆਂ ਸਾਰੀਆਂ। ਪ੍ਰੇਮ, ਜਿਵੇਂ ਤੇਰਾ ਨਾਮ ਹੈ ਨਾ, ਬਾਕੀ ਤੂੰ ਕੁਦਰਤ ਨੂੰ ਪ੍ਰੇਮ ਕਰਨ ਵਾਲਾ ਬੰਦਾ ਹੈਗਾ।
ਹਾਂ ਬਈ, ਇਹ ਗੱਲ ਜ਼ਰੂਰ ਹੈਗੀ, ਕਿਉਂਕਿ ਆਪਾਂ ਕੁਦਰਤ ਦੇ ਨੇੜੇ ਆ ਇਸ ਗੱਲ 'ਚ, ਕਿਉਂਕਿ ਆਪਣੇ ਦੇਖ ਲਓ ਬਾਈ ਉਰੇ ਕਿੰਨੇ ਪਲਾਂਟ ਲਾਏ ਨੇ।
ਸਤਿ ਸ੍ਰੀ ਅਕਾਲ ਬਾਈ, ਮੈਂ ਤੁਹਾਡਾ ਆਪਣਾ PB13 ਦੇਸੀ ਜੱਟ ਪੇਂਡੂ ਬੋਲੀ ਚੈਨਲ ਵਿੱਚ ਸਵਾਗਤ ਕਰਦਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ। ਤੇ ਅੱਜ ਆਪਾਂ ਆਏ ਆ ਇੱਕ ਹੋਰ ਕਿਸਾਨ ਨੂੰ ਮਿਲਣ ਸ਼ਹਿਰ ਚੀਮਾ, ਜ਼ਿਲ੍ਹਾ ਸੰਗਰੂਰ ਦਾ ਇੱਕ ਬਹੁਤ ਹੀ ਮਸ਼ਹੂਰ ਪਿੰਡ ਹੈ, ਜੋ ਸੰਤ ਬਾਬਾ ਆਤਰ ਸਿੰਘ ਜੀ ਦਾ ਜਨਮ ਸਥਾਨ ਆ, ਉੱਥੇ ਪਹੁੰਚੇ ਹਾਂ। ਤੇ ਇੱਥੇ ਵੀਰ ਜੀ ਨੇ ਪ੍ਰੇਮ ਸਿੰਘ, ਬਾਕੀ ਜਿਹੋ ਜਿਹਾ ਨਾਂ ਉਹੋ ਜਿਹੇ ਕੰਮ ਨੇ ਉਹਨਾਂ ਦੇ। ਕੁਦਰਤ ਨੂੰ ਬਹੁਤ ਪਿਆਰ ਕਰਨ ਵਾਲੇ, ਪ੍ਰੇਮ ਕਰਨ ਵਾਲੇ ਇਨਸਾਨ ਨੇ। ਅੱਜ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ ਤੇ ਕੁਝ ਉਹਨਾਂ ਨੇ ਫਰੂਟ ਵਗੈਰਾ ਦੀ ਖੇਤੀ ਕੀਤੀ ਆ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਵਾਂਗੇ ਤੇ ਕੁਝ ਗੱਲਾਂ ਬਾਤਾਂ ਕਰਾਂਗੇ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰੇ ਵੀਰਾਂ ਨੂੰ ਦੁਬਾਰਾ ਫਿਰ ਸਤਿ ਸ੍ਰੀ ਅਕਾਲ। ਵਿਊ ਦੇਖੋ ਮਿੱਤਰੋ, ਬਹੁਤ ਸੋਹਣਾ ਵਿਊ ਹੈ। ਮਿਲਦੇ ਆ ਬਾਈ ਨੂੰ। ਹੋਰ ਬਾਈ ਪ੍ਰੇਮ, ਕੀ ਹਾਲ ਨੇ?
ਵਧੀਆ ਬਾਈ।
ਮੈਂ ਬਾਈ ਨੂੰ ਮਿਲਿਆ ਹੀ ਅੱਜ। ਬਾਈ ਤੁਸੀਂ ਉਹ ਕਿਹੜਾ ਫਰੂਟ ਲਾਇਆ ਜਿਹੜਾ ਕਿ ਪੰਜਾਬ 'ਚ ਲੋਕ ਕਹਿੰਦੇ ਸੀ ਵੀ ਯਾਰ ਨਹੀਂ ਹੋ ਸਕਦਾ?
ਸੇਬ ਬਾਈ, ਸਭ ਤੋਂ ਸੇਬ ਲੋਕ ਕਹਿੰਦੇ ਨੇ ਵੀ ਪੰਜਾਬ 'ਚ ਹੋ ਨਹੀਂ ਸਕਦਾ, ਸੇਬ ਆਪਾਂ ਕਰਕੇ ਦੇਖ ਲਿਆ।
ਸਹੀ ਹੈ ਗੱਲ।
ਸੇਬ ਪੂਰਾ ਸਕਸੈਸ ਹੈ।
ਅੱਛਾ ਜੀ।
ਲਈ ਕਈ ਦਿਨਾਂ ਦਾ ਬਾਈ ਫੋਨ ਕਰਦਾ ਸੀ, ਮੈਂ ਕਿਹਾ ਚੱਲ ਅੱਜ ਆ ਜਾ ਬਾਈ। ਆਇਆ ਕਿਸੇ ਦਾ ਭਲਾ ਹੋ ਜੂ ਆਪਾਂ ਤੋਂ ਸਿੱਖ ਕੇ ਕੋਈ ਯਾਰ, ਜੇ ਚਾਰ ਬੰਦੇ ਹੋਰ ਵੀ ਫਰੂਟ ਲਾਉਣਗੇ, ਫਾਇਦਾ ਬਹੁਤ ਵੱਡੀ ਗੱਲ ਇਹਦੇ ਵਿੱਚ।
ਹਾਂ ਬਾਈ, ਆਪਾਂ ਤੈਨੂੰ 5 ਸਾਲ ਪਹਿਲਾਂ ਮਿਲੇ ਤੇ ਜ਼ਿਆਦਾ ਤੇਰੇ, ਹੈਨਾ?
ਹਾਂ ਹਾਂ, 5 ਸਾਲ ਪਹਿਲਾਂ ਗੱਲ ਹੋਈ ਸੀ ਬਾਈ ਆਪਣੀ।
ਹਾਂ, ਬਸ ਤੈਨੂੰ ਪਤਾ ਹੀ ਹੈ ਬਾਈ, ਕੰਮ ਧੰਦੇ 'ਚ ਨਾ ਤੈਨੂੰ ਟਾਈਮ ਲੱਗਿਆ ਨਾ ਸਾਨੂੰ, ਬਾਕੀ ਕੰਮ ਧੰਦੇ ਐਸੇ ਹੁੰਦੇ ਨੇ।
5 ਸਾਲ ਹੀ ਲੰਘ ਜਾਂਦੇ ਨੇ ਬਾਈ। ਉਦੋਂ ਕਿੰਨਾ ਫਰੂਟ ਦਾ ਫਰਕ ਸੀ, ਹੁਣ ਦੇਖ ਲੈ ਆਪਾਂ ਕਿੰਨਾ ਵਧਾਤਾ ਉਦੋਂ ਉਹਦਾ ਕੰਮ।
ਹੁਣ ਤਾਂ ਬਾਈ ਤੇਰਾ ਦੇਖਣ ਵਾਲਾ ਬਾਗ ਆ।
ਹੂੰ।
ਬਾਈ ਦੋਗੇ ਅੱਜ ਫਿਰ ਜਾਣਕਾਰੀ ਕੋਈ?
ਹਾਂ ਬਾਈ, ਸਾਰੀ
ਤਾਂ ਮਿੱਤਰੋ ਬਣੇ ਰਹੋ ਸਾਡੇ ਨਾਲ, ਅਸੀਂ ਅਲੱਗ-ਅਲੱਗ ਫਰੂਟਾਂ ਬਾਰੇ ਅਲੱਗ ਜਿੰਨੀ ਕੁ ਸਾਨੂੰ ਜਾਣਕਾਰੀ ਆਉਂਦੀ ਹੈ ਦੇਸੀ ਭਾਸ਼ਾ ਦੇ ਵਿੱਚ।
ਸਾਰੇ ਭਰਾਵਾਂ ਦਾ ਸਹਿਯੋਗ ਆਉਂਦਾ, ਜਿਵੇਂ ਤੂੰ ਆਇਆ ਭਰਾ ਅੱਜ ਵੀਡੀਓ ਬਣਾਉਣਾ, ਮੈਂ ਕਹਿੰਦਾ ਵੀ ਸਾਰੇ ਬੰਦੇ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜੇ ਇੱਥੋਂ ਆਪਣੇ ਮਾੜਾ ਜਿਹਾ ਵੀ ਕੋਈ ਸਿੱਖ ਕੇ ਚਾਰ ਪੌਦੇ ਵੀ ਲਾ ਲੇ, ਸਮਝ ਲਓ ਕਿੱਡਾ ਵੱਡਾ ਪੁੰਨ ਦਾ ਕੰਮ ਹੋ ਗਿਆ। ਹੁਣ ਤਾਂ ਇਸ ਟਾਈਮ ਤਾਂ ਇਹ ਲਾ ਲਓ ਵੀ ਚਾਰ ਪੌਦੇ ਲਾ ਕੇ ਅਖੰਡ ਪਾਠ ਦੇ ਬਰੋਬਰ ਹੋਏ ਖੜੇ ਨੇ, ਕਿਉਂਕਿ ਬਾਈ ਹੁਣ ਕੁਦਰਤ ਨੂੰ ਬੜਾ ਜ਼ਿਆਦਾ ਲੋੜ ਹੈ ਇਹ ਚੀਜ਼ ਦੀ।
ਸਹੀ ਹੈ ਬਾਈ। ਆਹ ਦੇਖੋ ਵੀਰੇ, ਜੇ ਕੁਦਰਤ ਦੀ ਗੱਲ ਕਰਿਆ, ਬੱਚੇ ਵੀ ਖੇਡਦੇ ਫਿਰਦੇ ਆ।
ਜੀ ਲੱਗਦਾ ਨਾ ਬਾਈ ਇੱਥੇ ਆ ਕੇ।
ਸਹੀ ਹੈ ਬਾਈ। ਬਾਈ ਇੱਕ ਦਿਨ ਤੋਂ ਦੇਖੋ ਕੁਝ ਵੀ ਨਹੀਂ ਹੁੰਦਾ, ਸ਼ੁਰੂਆਤ ਤਾਂ ਤੁਸੀਂ ਵੀ ਇੱਕ ਦਿਨ ਕਰੀ ਹੋਊਗੀ ਨਾ?
ਹਰਿਆਲੀ ਦੇ ਵਿੱਚ। ਹਾਂ, ਇਹ ਗੱਲ ਹੈ ਬਾਈ।
ਸ਼ੁਰੂਆਤ ਬਾਈ ਕਿੰਨੇ ਬੂਟੇ ਤੋਂ ਕੀਤੀ ਸੀ?
ਸ਼ੁਰੂਆਤ ਕਰੀ ਸੀ ਬਾਈ, ਸਾਰੇ ਚਾਰ ਕੁ ਪਲਾਂਟ ਲਾਏ ਸੀਗੇ। ਉਸ ਤੋਂ ਬਾਅਦ ਉਹਨਾਂ ਦੇ ਫਰੂਟ ਆਇਆ, ਖਾਦਾ, ਫਿਰ ਪਤਾ ਲੱਗਿਆ ਯਾਰ ਵੀ ਵਾਕਈ ਚੀਜ਼ ਹੈ, ਫਿਰ ਵਧੀ ਗਿਆ ਵਧੀ ਗਿਆ ਕੰਮ, ਇੱਥੇ ਤੱਕ ਲਿਆ।
ਅੱਛਾ। ਇਹ ਅੰਦਰੋਂ ਸ਼ੌਂਕ ਆ ਜਾਂ ਬਾਈ ਕਿਸੇ ਨੂੰ ਦੇਖਿਆ?
ਸ਼ੌਂਕ ਬਿਨਾਂ ਬਾਈ ਕੁਛ ਨਹੀਂ ਬਣਦਾ, ਐਵੇਂ ਤੁਹਾਨੂੰ ਕਹਿਦਾ। ਜੇ ਬੰਦੇ ਨੂੰ ਸ਼ੌਂਕ ਹੈ ਅੰਦਰੋਂ ਤਾਂ ਕਰ ਸਕਦਾ, ਨਹੀਂ ਨਹੀਂ ਕੋਈ ਕਰ ਸਕਦਾ।
ਅੱਛਾ
ਨਹੀਂ ਤਾਂ ਅਗਲਾ ਕੇਰਾਂ ਪੌਦਾ ਲਾ ਕੇ ਉਹਨੂੰ ਮੁੜ ਕੇ ਮਹੀਨਾ ਕੁ ਦੇਖ ਕੇ ਦੂਆ ਗੌਰ ਹੀ ਨਹੀਂ ਕਰਦਾ ਵੀ ਖੜਾ ਕਿੱਥੇ ਹੈ। ਪੁੱਤਾਂ ਵਾਂਗੂ ਪਾਲਣੇ ਪੈਂਦੇ ਨੇ ਤਾਂ ਹੁੰਦੇ ਨੇ ਇਹ।
ਬਾਈ, ਅਕਸਰ ਮੈਂ ਇਹ ਵੀ ਇੱਕ ਗੱਲ ਕਹਿਣਾ ਹੁੰਦਾ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਵੀ ਆਪਾਂ ਪੰਜਾਬ 'ਚ ਜਨਮ ਲਿਆ। ਫੇਰ
ਇਹ ਪੰਜਾਬ ਦੇ ਵਿੱਚ ਧਰਤੀ ਹੀ ਜੀ ਇੰਨੀ ਅਨੁਕੂਲ ਹੈ ਨਾ ਬਾਈ, ਕੁਛ ਮਰਜ਼ੀ ਕੱਢ ਦੋ ਯਾਰ, ਹੋਊਗੀ ਹੋਊਗਾ, ਬਾਹਲੀ ਜ਼ਿਆਦਾ ਉਪਜਾਊ ਹੈ, ਕਰਨ ਵਾਲਾ ਹੋਵੇ ਬੰਦਾ, ਹਰ ਇੱਕ ਚੀਜ਼ ਹੁੰਦੀ ਹੈ। ਆਹ ਦੇਖ ਲਓ, ਇਹਦੇ ਹੇਠ ਹਲਦੀ ਹੈ ਲੈ, ਇੱਥੇ ਵੀ ਆਪਾਂ ਨੇ ਆਹ ਸਪੇਸ ਵੀ ਨਹੀਂ ਖਾਲੀ ਛੱਡੀ ਬਈ, ਤਾਂ ਹਾਂ ਅੰਗੂਰ ਨੇ, ਥੱਲੇ ਹਲਦੀ ਹੈ।
ਬਾਈ ਤੁਸੀਂ ਉਹ ਕਿਹੜਾ ਫਰੂਟ ਲਾਇਆ ਜਿਹੜਾ ਕਿ ਪੰਜਾਬ 'ਚ ਲੋਕ ਕਹਿੰਦੇ ਸੀ ਵੀ ਯਾਰ ਨਹੀਂ ਹੋ ਸਕਦਾ?
ਸੇਬ ਬਾਈ, ਸਭ ਤੋਂ ਸੇਬ ਲੋਕ ਕਹਿੰਦੇ ਨੇ ਵੀ ਪੰਜਾਬ 'ਚ ਹੋ ਨਹੀਂ ਸਕਦਾ, ਸੇਬ ਆਪਾਂ ਕਰਕੇ ਦੇਖ ਲਿਆ, ਸੇਬ ਪੂਰਾ ਸਕਸੈਸ ਹੈ।
ਸਹੀ ਹੈ ਗੱਲ। ਅੱਛਾ ਜੀ।
ਹਜੇ ਵੀ ਇਹਦੇ ਹੁਣ ਤਾਂ ਮਤਲਬ ਯੂਨੀਵਰਸਿਟੀ ਦੇ ਵਿੱਚ ਵੀ ਆ ਗਿਆ ਇਹ ਸੇਬ, ਟਰਾਇਲ ਪੂਰੇ ਚੱਲ ਰਹੇ ਨੇ ਇਹਦੇ ਵਿੱਚ, ਪੂਰਾ ਕਾਮਯਾਬ ਸੇਬ ਹੈ ਬਾਈ ਇਸ ਟਾਈਮ।
ਲਓ ਜੀ, ਬਾਈ ਨੇ ਤਾਂ ਫਿਰ ਝੰਡੇ ਗੱਡ ਰੱਖੇ ਨੇ। ਤੇ ਹੋਰ ਕੋਈ ਐਸੀ ਜਾਣਕਾਰੀ ਜਿਹੜੇ ਆਪਣੇ ਦੇਸੀ ਭਰਾ ਦੇਖਣ, ਦੇ ਪਿੰਡਾਂ ਵਾਲੇ ਦੇਖਣ ਵੀ ਯਾਰ ਹਾਂ ਵਾਕਈ ਆਪਾਂ ਕਰ ਸਕਦੇ ਹਾਂ, ਤੁਹਾਨੂੰ ਦੇਖ ਕੇ ਉਹ ਵੀ ਕੁਝ ਕਰਨਾ ਚਾਹੁੰਦੇ ਨੇ।
ਮੈਂ ਤਾਂ ਐਂ ਕਹਿੰਦਾ ਬਾਈ ਹਰੇਕ ਬੰਦਾ ਦੋ ਚਾਰ ਪੌਦੇ ਤਾਂ ਲਾਓ ਯਾਰ ਆਪਦੇ।
ਨਹੀਂ, ਹੋਰ ਕਿਹੜੀ ਚੀਜ਼ ਹੈ ਜਿਹੜੀ ਆਪਾਂ ਉਰੇ ਲਾਈਏ ਇਹ ਤੋਂ ਬਿਨਾਂ ਇਲਾਵਾ?
ਹੋਰ ਤਾਂ ਬਾਈ A to Z ਹੀ ਪੌਦੇ ਨੇ ਇਹਦੇ ਵਿੱਚ, ਦੇਖ A to Z ਚ ਸਬਜ਼ੀ ਹੈ।
ਮੈਨੂੰ ਉਹ ਅਲੱਗ ਜਿਹਾ ਲੱਗ ਰਿਹਾ ਬਾਈ ਯਾਰ, ਉਹ ਕੀ ਲੱਗਿਆ ਹੋਇਆ? ਚੰਦਨ ਆ ਉਹ?
ਨਹੀਂ ਬਾਈ, ਉਹ ਹੈਗਾ ਬੱਬੂ ਗੁਛਾ, ਉਹਦੇ ਨਾਲ ਬਦਾਮ ਹੈ।
ਅੱਛਾ ਬਦਾਮ, ਠੀਕ ਹੈ, ਉਹੀ ਕਹਿ ਰਿਹਾ ਬਾਈ, ਮੈਨੂੰ ਉਹ ਅਲੱਗ ਜਿਹਾ ਦਿਖ ਰਿਹਾ ਯਾਰ।
ਹਾਂ, ਉਹ ਬਦਾਮ ਦਾ ਪਲਾਂਟ ਹੈ ਬਾਈ।
ਠੀਕ ਹੈ ਬਾਈ।
ਹਾਂ
ਤਾਂ ਬਾਈ ਫਿਰ ਤਾਂ ਝੰਡੇ ਕੱਢ ਰੱਖੇ ਨੇ ਤਾਂ ਹਰ ਇੱਕ ਚੀਜ਼ ਦੇ ਬਾਈ।
ਪੂਰਾ।
ਜਦੋਂ ਆਪਣੇ ਤੁਸੀਂ ਇੱਥੇ ਬਦਾਮ ਲਾ ਸਕਦੇ ਹੋ, ਫਿਰ ਬਾਕੀ ਤਾਂ ਗੱਲਾਂ ਪਿੱਛੇ ਹੀ ਰਹਿ ਗਈਆਂ ਸਾਰੀਆਂ।
ਆਪਣੇ ਬਾਈ ਜਿਹੜੀ ਮਰਜ਼ੀ ਚੀਜ਼ ਲਾ ਲਓ, ਮੈਂ ਉਹੀ ਗੱਲ ਦੁਬਾਰੇ ਰਿਪੀਟ ਕਰਦਾ ਵੀ ਆਪਣੇ ਕੁਛ ਮਰਜ਼ੀ ਲਾ ਲਓ, ਵਾਧੂ ਹੁੰਦਾ, ਵਾਧੂ ਉਰੇ ਪੰਛੀ ਰਹਿੰਦੇ ਨੇ। ਸਾਡੇ ਬੀੜਾਂ ਦੇ ਆਲਣੇ ਦੇਖ ਲੈ, ਇੱਥੇ ਵਾਧੂ ਨੇ ਬਾਈ, ਵਾਧੂ ਉਰੇ ਪੰਛੀ ਰਹਿੰਦੇ ਨੇ ਬਾਈ।
ਤਾਂ ਬਾਈ ਜੀ ਆਹ ਇਹਦੇ ਬਾਰੇ ਥੋੜੀ ਜਾਣਕਾਰੀ ਦਓਗੇ?
ਇਹ ਬਾਈ ਸੇਬ ਦੀ ਵੈਰਾਈਟੀਆਂ ਨੇ ਜਿਹੜੀਆਂ ਆਪਣੇ ਪੰਜਾਬ 'ਚ ਹੌਟ ਕਲਾਈਮੇਟ 'ਚ ਹੁੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨ ਚਾਰ ਵੈਰਾਈਟੀਆਂ ਨੇ ਬਾਈ, ਹੁਣ ਤਾਂ ਆਪਣੇ ਹੋਰ ਹੀ ਵਧਾ ਲਈਆਂ। ਇਹਦੇ ਵਿੱਚ ਹਰੀਮਨ 99, ਡੋਰੈਸਟ ਗੋਲਡਨ ਤੇ ਐਨਾ, ਤਿੰਨ ਵੈਰਾਈਟੀਆਂ ਨੇ ਬਾਈ। ਇਹ ਤਿੰਨਾਂ ਪ੍ਰਕਾਰ ਦੇ ਆਪਣੇ ਉਰੇ ਹੌਟ ਕਲਾਈਮੇਟ 'ਚ ਸੇਬ ਆਉਂਦਾ ਹੈਗਾ, ਆਪਾਂ ਨੇ ਵਾਧੂ ਇੱਧਰ ਸੇਬ ਖਾਦਾ ਹੈਗਾ। ਇਹ ਤਿੰਨ ਪ੍ਰਕਾਰ ਦੇ ਗਾਹਾਂ ਪੌਦੇ ਨੇ ਬਾਈ, ਇਹ ਟਿਸ਼ੂ ਕਲਚਰ ਦਾ ਪੌਦਾ ਹੈ।
ਠੀਕ ਹੈ ਬਾਈ ਜੀ।
ਇਹ M9 root stock ਤੇ ਹੈ।
ਇਹ ਕਿਹੋ ਜਿਹਾ ਮੌਸਮ ਤੇ ਕਿਹੋ ਜਿਹੀ ਧਰਤੀ ਦੇ ਮਤਲਬ ਹੋ ਸਕਦਾ ਕਹਿਣ ਦਾ ਭਾਵ
ਇਹ ਬਾਈ ਆਪਣੇ ਆਪਣੇ ਟੈਂਪਰੇਚਰ ਵਾਸਤੇ ਹੀ ਬਣਾਇਆ ਵੀ ਇਹ 40 45 ਡਿਗਰੀ ਤੱਕ ਵੀ ਹੁੰਦਾ ਹੈਗਾ।
ਇਹ ਪੰਜਾਬ 'ਚ ਹੋ ਸਕਦਾ ਪੂਰੇ 'ਚ?
ਵਾਧੂ ਵਾਧੂ ਹੁੰਦਾ ਬਾਈ, ਥੋੜੀ ਜਿਹੀ ਨੌਲੇਜ ਦੀ ਘਾਟ ਹੈ।
ਬੰਦੇ ਥੋੜਾ ਜਿਹਾ ਇਹ ਹੁਣ ਥੋੜਾ ਜ਼ਿਆਦਾ ਪ੍ਰਚਲਿਤ ਹੋ ਗਿਆ, ਬਾਹਲਿਆਂ ਨੂੰ ਫਸ ਜਾਂਦੇ ਨੇ, ਉਹ ਤੋਂ ਗਲਤ ਬੂਟੇ ਲਿਆ ਲੈਂਦੇ ਨੇ, ਖਰਾਬ ਕਰ ਲੈਂਦੇ ਨੇ। ਥੋੜਾ ਜਿਹਾ ਵੀ ਇਹਦੇ ਵਿੱਚ ਨੌਲੇਜ ਦੀ ਥੋੜਾ ਜਿਹਾ ਫਰੂਟ ਲਿਆਉਣ ਵੀ ਤੇ ਨੌਲੇਜ ਦੀ ਕੰਮ ਹੈ, ਇਹਦੀ ਕਟਿੰਗ ਵੀ ਨੌਲੇਜ ਨਾਲ ਕਰਨੀ ਪੈਂਦੀ ਹੈ, ਇਹਦੇ ਐਂ ਫਰੂਟ ਨਹੀਂ ਆਉਂਦਾ।
ਠੀਕ ਹੈ ਜੀ।
ਹਾਂ, ਇਹਦੇ ਬੀਮੇ ਬਣਾਉਣੇ ਪੈਂਦੇ ਨੇ, ਇਹਦੀ ਕਟਿੰਗ ਥੋੜੀ ਜੀ।
ਕਹਿਣ ਦਾ ਮਤਲਬ ਮਿਹਨਤ ਭਾਲਦਾ ਇਹ।
ਹਾਂ, ਥੋੜਾ ਜਿਹਾ ਐਂ ਨਹੀਂ ਫਰੂਟ ਆਉਂਦਾ ਵੀ ਇਹਨੂੰ ਆਪਾਂ ਛੱਡ ਦਈਏ ਖੁੱਲਾ।
ਵੀ ਐਂ ਲਾ ਦਈਏ ਤੇ ਇਹਦੀ ਦੇਖ ਰੇਖ ਕਰਨੀ ਪੈਣੀ ਹੈ।
ਹਾਂ, ਇਹਦਾ ਥੋੜਾ ਜਿਹਾ ਤਕਨੀਕ ਦਾ ਕੰਮ ਹੈਗਾ, ਸੇਬ ਵਾਧੂ ਲੱਗਦਾ ਇਹਨਾਂ ਤੇ। ਇਹ ਟਿਸ਼ੂ ਕਲਚਰ ਤੇ ਆ ਬਾਈ, ਉਹ ਰੂਟ ਸਟਾਕ ਤੇ ਆ, ਉਹ ਸੀਡਲਿੰਗ ਤੇ ਆ।
ਠੀਕ ਹੈ ਜੀ। ਇਹਦਾ ਮਤਲਬ ਬਾਈ ਬਹੁਤ ਕੁਝ ਸਿੱਖਣ ਨੂੰ ਮਿਲੂ ਇੱਥੇ ਤਾਂ।
ਹਾਂ, ਇਹਦੇ ਤਕਨੀਕ ਫਰਕ ਹੈ ਬਾਈ ਇਹਦੇ ਵਿੱਚ, ਇਸੇ ਤਕਨੀਕ ਦੇ ਧੋਖਾ ਖਾਂਦੇ ਨੇ ਲੋਕ।
ਠੀਕ ਹੈ ਜੀ।
ਹਾਂ।
ਤੇ ਕੋਈ ਹੋਰ ਕੋਈ ਵਿਸ਼ੇਸ਼ ਗੱਲ ਹੋਵੇ ਬਾਈ ਇਹਦੇ ਵਿੱਚ ਦੱਸਣ ਵਾਲੀ, ਜਿਹੜੀ ਆਪਣੇ ਕਿਸਾਨ ਭਰਾ ਇਹਦੇ ਬਾਰੇ ਜਾਣਕਾਰੀ ਲੈਣੇ ਚਾਹੁੰਦੇ ਨੇ?
ਵਿਸ਼ੇਸ਼ਤਾ ਇਹ ਆ ਬਈ ਇਹਦਾ ਹੁਣ ਟ੍ਰੈਂਡਿੰਗ 'ਚ ਬੜਾ ਚੱਲ ਰਿਹਾ ਸੇਬ ਆਪਣੇ ਕਣੀ ਬਈ, ਇਹਦੇ ਵਿੱਚ ਬਈ ਤੁਸੀਂ ਨਰਸਰੀਆਂ ਧੋਖੇ 'ਚ ਨਾ ਆਓ। ਇਹ ਥੋੜਾ ਜਿਹਾ ਇਹਦਾ ਕਨਸੈਪਟ ਨਾ ਥੋੜਾ ਜਿਹਾ ਉਹ ਹੈਗਾ, ਸਿੱਖਣ ਜਿਹੇ ਵਾਲਾ ਕੰਮ ਹੈ।
ਕਹਿਣ ਦਾ ਮਤਲਬ ਵੀ ਆਪਾਂ ਸੁਲਝੇ ਹੋਏ ਬੰਦਿਆਂ ਨੂੰ ਮਿਲ ਕੇ ਹੀ ਆਪਾਂ ਇਹਨੂੰ ਲਗਾ ਸਕਦੇ ਹਾਂ, ਹਨਾ?
ਹਾਂ ਹਾਂ ਹਾਂ, ਨਹੀਂ ਪੌਦੇ ਸੁੱਕਦੇ ਨੇ।
ਵੀ ਨਰਸਰੀਆਂ ਦੇ ਵਿੱਚ ਲੋਕਾਂ ਨਾਲ ਠੱਗੀ ਹੋ ਰਹੀ ਆ ਜ਼ਿਆਦਾਤਰ, ਦਿਖਾਉਂਦੇ ਕੁਛ ਨੇ ਤੇ ਮਿਲ ਕੁਛ ਰਿਹਾ।
ਹਾਂ, ਮਿਲ ਕੁਛ ਰਿਹਾ ਬਾਈ, ਇਹਦੇ ਵਿੱਚ ਫਰਕ ਹੈਗਾ।
ਠੀਕ ਹੈ ਬਾਈ, ਧੰਨਵਾਦ ਬਾਈ ਤੁਹਾਡਾ ਜਾਣਕਾਰੀ ਦੇਣ ਵਾਸਤੇ। ਇਹ ਵੀ ਸੇਬ ਦਾ ਬੂਟਾ ਜੀ?
ਹਾਂ ਬਾਈ, ਇਹ ਸੇਬ ਦੀ ਐਨਾ ਵੈਰਾਈਟੀ ਹੈ।
ਇਹਦੇ ਬਾਰੇ ਵੀ ਕੋਈ ਸਾਨੂੰ ਜਾਣਕਾਰੀ ਦਿਓ ਬਾਈ।
ਇਹ ਬਾਈ ਐਨਾ ਵੈਰਾਈਟੀ ਦਾ ਫਰੂਟ ਬੂਟਾ, ਕਹਿੰਦੇ ਬਹੁਤ ਫਰੂਟ ਆਇਆ ਸੀਗਾ ਇਹਦੇ ਨਾਲ। ਬਈ ਜਿਹੜੀ ਤੁਹਾਨੂੰ ਮੈਂ ਕਟਿੰਗ ਕਰ ਰਿਹਾ, ਇਹਦੇ ਨਾਲ ਇਹਦੇ ਆਹ ਬੀਮੇ ਬਣਾਉਣੇ ਪੈਂਦੇ ਨੇ ਕੱਟ ਲਾ ਕੇ।
ਬੀਮੇ ਮਤਲਬ ਬਾਈ ਸਮਝੇ ਨਹੀਂ ਅਸੀਂ।
ਇਹਦੇ ਨਾਲ ਬਾਈ ਫਰੂਟ ਇਸੇ ਚੀਜ਼ ਤੇ ਆਉਂਦਾ, ਇਹਨੂੰ ਬੀਮਾ ਕਹਿੰਦੇ ਨੇ ਆਹ ਪਿੰਨਾਂ ਨੂੰ।
ਅੱਛਾ, ਕਹਿਣ ਦਾ ਮਤਲਬ ਕਟਿੰਗ ਦਾ ਤਰੀਕੇ ਨੂੰ ਬੀਮਾ ਕਹਿੰਦੇ ਤੁਸੀਂ।
ਹਾਂ, ਇਹਦੇ ਅਲੱਗ ਤਰੀਕੇ ਦੀ ਆ ਥੋੜੀ ਇਹਦੀ ਕਟਿੰਗ ਆ ਨਾ, ਥੋੜੀ ਤਰੀਕੇ ਵਾਲੀ ਆ ਵੀ ਐ ਨਹੀਂ ਖੁੱਲਾ ਛੱਡ ਦਈਏ ਆਪਾਂ, ਖੁੱਲਾ ਛੱਡ ਕੇ ਇਹਦੇ ਫਰੂਟ ਨਹੀਂ ਆਉਂਦਾ।
ਠੀਕ।
ਸੇਬ ਆ ਗਿਆ, ਡਰੈਗਨ ਆ ਗਿਆ, ਮਸੰਮੀ ਆ ਗਈ, ਤਕਰੀਬਨ A to Z plant ਨੇ।
ਠੀਕ ਹੈ ਜੀ।
ਆਹ ਹੁਣ ਅਸਾਮ ਰੈੱਡ ਵੈਰਾਈਟੀ ਹੈ ਬਾਈ ਡਰੈਗਨ ਦੀ, ਪੂਰੀ ਸਿਰਾ ਸਕਸੈਸ ਵੈਰਾਈਟੀ ਹੈ।
ਠੀਕ ਹੈ ਬਾਈ, ਠੀਕ ਹੈ ਜੀ।
ਜੇ ਕਿਸੇ ਬੰਦੇ ਨੇ ਖੇਤੀ ਵੀ ਕਰਨੀ ਹੋਵੇ, ਖੇਤੀ ਲਈ ਵੀ ਪੂਰਾ ਐਨ ਸਹੀ ਹੈ। ਤੁਸੀਂ ਆਹ ਫਰੂਟ ਦੇਖ ਲਓ ਆਜੂ, ਵਾਧੂ ਫਰੂਟ ਆਇਆ ਹੋਇਆ। ਮੈਨੂੰ ਲੱਗਦਾ ਇਹਦੇ ਉੱਤੇ ਬਾਈ ਘੱਟੋ ਘੱਟ 100 150 ਫਰੂਟ ਇਹਦੇ ਤੋਂ ਟੁੱਟ ਗਿਆ।
ਕਿੰਨੇ ਟਾਈਮ ਚੱਲ ਪੈਂਦਾ ਜੀ ਇਹ?
ਇਹਦੇ ਸਾਲ 'ਚ ਫਰੂਟ ਆ ਗਿਆ ਸੀ ਬਾਈ।
ਇੱਕ ਸਾਲ ਲੱਗਦਾ।
ਹਾਂ, ਇੱਕ ਸਾਲ 'ਚ ਫਰੂਟ ਆ ਗਿਆ ਸੀਗਾ। ਫਰੂਟ ਦਾ ਸਾਈਜ਼ ਦੇਖ ਲਓ ਤੁਸੀਂ, ਪੂਰਾ ਘੈਂਟ ਸਿਰੇ ਦਾ ਸਾਈਜ਼ ਫਰੂਟ ਦਾ ਵੀ ਪੂਰੀ ਸਕਸੈਸ ਵੈਰਾਈਟੀ ਹੈ ਜੇ ਕਿਸੇ ਬੰਦੇ ਨੇ ਤੇ ਇਹ ਖੇਤੀ ਕਰਨੀ ਹੋਵੇ।
ਠੀਕ ਹੈ।
ਇਹਦੇ ਉੱਤੋਂ ਦੇਸਾਂ ਦਾ ਫਰੂਟ ਆਪਣੇ ਖਾ ਲਿਆ, ਬੱਚਿਆਂ ਨੇ ਵੀ ਖਾ ਲਿਆ।
ਕਹਿਣ ਦਾ ਭਾਵ ਤੁਸੀਂ ਸ਼ੌਂਕੀਆ ਖੇਤੀ ਕਰਦੇ ਹੋ।
ਹਾਂ, ਵੀ ਆਪਦੇ ਵਾਸਤੇ, ਆਪਦੇ ਵਾਸਤੇ। ਇਹ ਥੋੜਾ ਜਿਹਾ ਵੀਰੇ ਐਂ ਆ ਵੀ ਪਾਣੀ ਨਹੀਂ ਚੱਲਦੀ ਖੇਤੀ, ਨਹੀਂ ਇਹਨੂੰ ਅਸੀਂ ਵਧਾਉਂਦੇ ਅੱਗੇ।
ਠੀਕ ਹੈ।
ਸਾਡੇ ਉਰੇ ਮੀਂਹ ਦਾ ਪਾਣੀ ਖੜਦਾ ਵਾਹਣ 'ਚ, ਇਹ ਉੱਚਾ ਕਰਿਆ ਹੋਇਆ ਨਾ ਥਾਂ, ਇੱਕ ਵਿੱਘਾ ਥਾਂ ਦਾ, ਇੱਕ ਵਿੱਘਾ ਇਹ ਸਾਰਾ ਬਸ ਇਸੇ ਚੀਜ਼ ਵਾਸਤੇ ਉੱਚਾ ਕਰਿਆ ਹੋਇਆ ਹੈਗਾ।
ਠੀਕ ਹੈ ਜੀ। ਕਹਿਣ ਦਾ ਮਤਲਬ ਜਿਹੜਾ ਤੁਸੀਂ ਇਹ ਫਰੂਟ ਲਾਇਆ ਹੋਇਆ, ਮੈਂ ਦਿਖਾ ਦੇਣਾ ਅੱਗੇ, ਇਹ ਸਾਰਾ ਤੁਸੀਂ ਸ਼ੌਂਕ ਦੀ ਖੇਤੀ ਕਰਦੇ ਹੋ ਕਹਿਣ ਦਾ
ਹਾਂ, ਵੀ ਆਪਦੇ ਲਈ ਯਾਰ ਕੀ ਨਹੀਂ ਕਰ ਸਕਦਾ ਬੰਦਾ ਕਰ।
ਮਤਲਬ ਆਪਦੇ ਸਿਹਤ ਲਈ ਸਭ ਕੁਝ ਕਰ ਰਹੇ ਹੋ ਤੁਸੀਂ ਆਪਣੇ ਪਰਿਵਾਰ ਲਈ।
ਹਾਂ, ਇਹਦੇ ਨਾਲ ਹੀ ਆ ਦੇਖ ਚਕੋਤਰਾ ਇਹਦੇ ਉਹ ਫਲ।
ਠੀਕ ਹੈ ਜੀ।
ਇੱਕ ਆਹ ਬਾਈ ਚਕੋਤਰਾ ਫਰੂਟ ਹੈ, ਇਹਦਾ ਹੁਣ ਸਭ ਨੂੰ ਪਤਾ ਹੀ ਲੱਗ ਗਿਆ, ਬਹੁਤ ਫੇਮਸ ਹੋ ਗਿਆ। ਇਹ ਤਕਰੀਬਨ 2-2.5 ਕਿਲੋ ਦਾ ਵੀ ਫਰੂਟ ਵੀ ਲੱਗ ਜਾਂਦਾ ਹੈ, ਐਡਾ ਚੌੜਾ ਲੱਗ ਜਾਂਦਾ। ਇਹਦੇ ਵਿੱਚੋਂ ਬਹੁਤ ਖਾਣ ਨੂੰ ਟੇਸਟੀ ਆ ਵਿੱਚੋਂ ਇਹ, ਬਹੁਤ ਜ਼ਿਆਦੇ।
ਇਹਦੇ ਬਾਈ ਫਾਇਦੇ ਕੀ ਨੇ? ਨਾਲ ਨਾਲ ਫਰੂਟਾਂ ਦੇ ਫਾਇਦੇ ਵੀ ਦੱਸ ਦਿਓ।
ਇਹ ਬਾਈ ਕਹਿੰਦੇ ਲੀਵਰ ਲਈ ਤਾਂ ਵਰਦਾਨ ਹੈ, ਬਹੁਤ ਤਕੜੀ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੈਸੇ ਚੀਜ਼ ਵਿੱਚੋਂ ਟੇਸਟੀ ਬਹੁਤ ਹੈ ਬਾਈ ਇਹ, 1 ਕਿਲੋ ਕਿਲੋ ਤੱਕ ਵਗ ਜਾਂਦਾ। ਲੀਵਰ ਨੂੰ ਕਹਿੰਦੇ ਬਹੁਤ ਵਧੀਆ ਫਰੂਟ ਹੈ ਇਹ, ਨਾਲੇ ਹੁੰਦਾ ਬਹੁਤ ਵਧੀਆ ਸਿਰਾ ਹੈਗਾ।
ਇੱਕ ਗੱਲ ਪੁੱਛਣੀ ਸੀ ਬਾਈ, ਫਿਰ ਪਿੰਡ ਦੇ ਵਿੱਚ ਲੋਕਾਂ ਨੂੰ ਪਤਾ ਹੋਊ ਇਹਦੇ ਬਾਰੇ, ਲੈ ਕੇ ਵੀ ਜਾਂਦੇ ਹੋਣਗੇ ਲੋਕ।
ਵਾਧੂ ਬਾਈ, ਮੈਨੂੰ ਲੱਗਦਾ ਮੇਰੇ ਤੋਂ ਐਪਰੀਸ਼ੀਏਟ ਹੋ ਗਏ ਬਾਈ, ਬਾਹਲਾ ਨਹੀਂ ਕਹਿਣਾ, 50 ਘਰਾਂ ਨੇ ਪਲਾਂਟ ਲਾਤੇ।
ਅੱਛਾ।
ਹਾਂ ਵਾਧੂ ਬਾਈ, ਆ ਹੁਣ ਵੀ ਪਿੱਛੇ ਇੱਕ ਹਾਥੀ ਭਰ ਕੇ ਲਿਆਂਦੇ ਸੀ ਫਰੂਟ ਪਲਾਂਟਾਂ ਸਾਰਾ ਵੰਡਤਾ।
ਠੀਕ ਹੈ, ਠੀਕ।
ਹਾਂ
ਮਤਲਬ ਤੁਸੀਂ ਨਾਲ ਨਾਲ ਲੋਕ ਸੇਵਾ ਵੀ ਕਰ ਰਹੇ ਹੋ।
ਵਾਧੂ ਬਾਈ ਵਾਧੂ। ਆਪਾਂ ਤੋਂ ਆ ਕੇ ਦੇਖ ਕੇ ਯਾਰ ਸਾਹਮਣੇ ਡੈਮੋ ਲੱਗੀ ਪਈ ਹੈ ਬਾਈ, ਹਰੇਕ ਬੰਦਾ ਕਹਿੰਦਾ ਵੀ ਹਾਂ ਚੀਜ਼ ਹੈ, ਫਿਰ ਤਾਂ ਸਮਝ ਲੈ ਕਰਨਾ ਸੌਖਾ ਹੈ ਜਦੋਂ ਕਰਿਆ ਕਰਾਇਆ ਮਿਲ ਜੇ।
ਹੂੰ, ਠੀਕ ਹੈ ਜੀ, ਸਹੀ ਹੈ ਬਾਈ।
ਆਹ ਆਪਾਂ ਹੁਣ ਨਵਾਂ ਵਧਾਇਆ ਬਾਈ, ਉਦੋਂ ਬਾਅਦ ਉਹ ਤੋਂ ਬਾਅਦ
ਇਹਦਾ ਇਹ ਕਿੰਨੇ ਟਾਈਮ ਤੋਂ ਲਾਇਆ ਤੁਸੀਂ?
ਇਹ ਦੇਖ ਲਓ ਬਾਈ, 1 ਸਾਲ ਦੀ ਗਰੋਥ ਹੈ, 1 ਸਾਲ ਦੇ ਵੀ ਹਲੇ 2 ਮਹੀਨੇ ਰਹਿੰਦੇ ਨੇ, ਇੰਨੀ ਗਰੋਥ 1 ਸਾਲ ਚ ਕਰ ਗਿਆ।
ਅੱਛਾ, ਡਰੈਗਨ ਦੀ। ਠੀਕ ਹੈ ਜੀ।
ਇਹਦੇ ਵਿੱਚ ਸਾਨੂੰ ਆਸ ਆ ਵੀ ਹਲੇ ਇਹ 5-4 ਫਰੂਟ ਲਿਆਊਗਾ।
ਤੁਹਾਡਾ ਫੇਵਰੇਟ ਫਰੂਟ ਆ ਜੀ ਇਹ?
ਫੇਵਰੇਟ ਵੀ ਕਹਿ ਸਕਦੇ ਆ ਬਾਈ, ਜੇ ਆਸ ਨੂੰ ਹੁਣ ਦਾ ਟਾਈਮ ਦਾ ਐ ਲਓ ਵੀ ਪੂਰਾ ਮਸ਼ਹੂਰ ਫਰੂਟ ਹੈ ਇਸ ਟਾਈਮ ਦਾ, ਸਭ ਤੋਂ ਮਹਿੰਗਾ ਫਰੂਟ ਹੈ ਇਹ।
ਠੀਕ ਹੈ ਜੀ।
100-100 150-150 ਰੁਪਏ ਦਾ ਇੱਕ ਪੀਸ ਵਿਕਦਾ ਹੈ।
ਟ੍ਰੈਂਡਿੰਗ ਦੇ ਵਿੱਚ ਅੱਜ ਦੀ ਡੇਟ 'ਚ।
ਹਾਂ ਬਾਈ, ਇਹ ਨਿਊਟ੍ਰੀਸ਼ਨ ਵੈਲਿਊ ਬਹੁਤ ਹੈ।
ਠੀਕ ਹੈ ਜੀ,
ਹਾਂ, ਇਹਦੇ ਵਿੱਚ ਇੱਕ ਬੰਦਾ ਇੱਕ ਖਾ ਨਹੀਂ ਸਕਦਾ ਇਹਨੂੰ, ਮਿੱਠਾ ਤਾਂ ਬਹੁਤ ਜ਼ਿਆਦਾ ਇਹ। ਆਪਾਂ ਚੀਰ ਕੇ ਵੀ ਦਿਖਾ ਦਾਂਗੇ, ਖਾ ਕੇ ਦੇਖ ਲਾਂਗੇ, ਮਿੱਠਾ ਬਾਹਲਾ ਜ਼ਿਆਦਾ, ਪਰ ਇੱਕ ਬੰਦਾ ਇੱਕ ਖਾ ਨਹੀਂ ਸਕਦਾ।
ਠੀਕ ਹੈ ਜੀ, ਠੀਕ ਹੈ।
ਰੈੱਡ ਐਪਲ ਬੇਰੀ ਹੈ।
ਅੱਛਾ ਬਾਈ, ਇਹ ਮਤਲਬ ਉਹ ਬੇਰ ਹੈ ਜਿਹੜਾ ਮਤਲਬ ਸੇਬ ਦੀ ਤਰ੍ਹਾਂ ਹੁੰਦਾ।
ਇਹ ਹਾਂ ਜਮਾ ਸੇਬ ਦੀ ਤਰ੍ਹਾਂ ਬੇਰ ਲੱਗਦਾ ਬਾਈ ਇਹ, ਜਮਾ ਸੇਬ ਵਰਗਾ।
ਠੀਕ ਹੈ, ਠੀਕ ਹੈ।
ਟੇਸਟ ਵਾਜ ਵੀ ਬਹੁਤ ਸਿਰੇ ਦਾ ਹੈ।
ਇਹ 'ਚ ਉਹ ਹੁੰਦੀ ਹੈ ਹਿੜਕ ਵਗੈਰਾ?
ਹਿੜਕ ਨਾਰਮਲ ਜਿਹੀ ਹਿੜਕ ਹੁੰਦੀ ਹੈ ਬਾਈ ਇਹਦੇ ਵਿੱਚ, ਜਮੀ ਨਾਰਮਲ ਜੀ।
ਅੱਛਾ ਅੱਛਾ, ਠੀਕ ਹੈ, ਜਿਹਨੂੰ ਐਪਲ ਸੇਬ ਕਹਿੰਦੇ ਆ।
ਹਾਂ, ਇਹ apple berry, Kashmiri red apple berry ਕਹਿੰਦੇ ਨੇ ਇਹਨੂੰ, ਮਿਸ ਇੰਡੀਆ ਵੀ ਕਹਿੰਦੇ ਨੇ, ਅੱਡ ਅੱਡ ਨਾਂ ਨੇ ਇਹਦੇ, ਮਿਸ ਇੰਡੀਆ ਦਾ ਨਾਂ ਤੇ ਫੇਮਸ ਹੈ ਇਹ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਆਜੋ ਅੱਗੇ, ਆਹ ਨਾਸਪਤੀ ਦੀ ਹੈ ਬਾਈ।
ਇਹਨੂੰ ਲਾਖ ਕਹਿੰਦੇ ਆ ਜਿਹੜੀ ਆਪਾਂ।
ਹਾਂ, ਇਹਨੂੰ ਪੱਥਰਨਾਖ ਕਹਿੰਦੇ ਨੇ ਬਾਈ।
ਇਹ ਬਾਈ ਮੈਂ ਥੋੜੀ ਗੱਲ ਵਿੱਚ ਸ਼ੇਅਰ ਕਰਨਾ ਚਾਹਣਾ, ਆਪਣੇ ਸੰਗਰੂਰ ਦੇ ਵਿੱਚ ਮੈਂ ਗਿਆ ਸੀਗਾ ਆਪਣੇ ਖੇਤੀਬਾੜੀ ਵਿਭਾਗ 'ਚ, ਉਹ ਕਹਿੰਦੇ ਜ਼ਿਆਦਾਤਰ ਕਾਮਯਾਬ ਆਪਣੇ ਲਾਖ ਆ ਗਈ।
ਹਾਂ, ਇਹ ਪੱਥਰਨਾਖ ਹੈ ਬਾਈ, ਇਹ ਜ਼ਿਆਦਾ ਆਪਣੇ ਕੰਮ 'ਚ।
ਇਹੀ ਕਾਮਯਾਬ ਆ ਉਹ।
ਹਾਂ, ਕਿਉਂਕਿ ਇਹ ਉਰੇ ਦਾ ਟੈਂਪਰੇਚਰ ਝੱਲਦੀ ਹੈ ਤੇ ਬਾਈ ਇਹ ਥੋੜੀ ਸਖਤ ਵੀ ਹੈ, ਇਹਨੂੰ ਪੱਥਰਨਾਖ ਤਾਂ ਕਹਿੰਦੇ ਨੇ।
ਠੀਕ ਹੈ,
ਟੇਸਟ ਵਾਜ ਬਾਈ ਜਿਹੜੀ ਕਸ਼ਮੀਰ ਵਾਲੀ ਉਹਦੇ ਨਾਲੋਂ ਜ਼ਿਆਦਾ ਮਿੱਠੀ ਹੈ ਇਹ ਕਸ਼ਮੀਰ ਵਾਲੀ ਤੋਂ।
ਠੀਕ ਹੈ,
ਹਾਂ, ਤੁਸੀਂ ਇਹ ਤਜਰਬਾ ਕਰਕੇ ਦੇਖ ਲਿਓ, ਉਹਦੇ ਨਾਲੋਂ ਜ਼ਿਆਦਾ ਮਿੱਠੀ ਹੈ ਇਹ। ਹਾਂ, ਫਰੂਟ ਲੈ ਕੇ ਦੇਖ ਲਿਓ ਤੁਸੀਂ, ਕਸ਼ਮੀਰ ਵਾਲੀ ਦਾ ਵੀ ਇਹਦਾ ਵੀ ਲੈ ਕੇ ਦੇਖ ਲਿਓ, ਇਹ ਜ਼ਿਆਦਾ ਮਿੱਠੀ ਹੈ ਉਹਦੇ ਨਾਲੋਂ
ਠੀਕ ਹੈ ਜੀ, ਠੀਕ ਹੈ। ਕਹਿੰਦਾ ਮਤਲਬ ਬਾਈ ਇੱਕ ਫਰੂਟ ਮੰਡੀ ਤੂੰ ਇੱਥੇ ਹੀ ਲਾ ਰੱਖੀ ਆ ਨਾ ਇੱਕ ਤਰ੍ਹਾਂ ਦੀ।
ਵਾਧੂ ਬਾਈ। ਆਹ ਆ ਗਿਆ ਬਾਈ ਆਪਣਾ ਹਿਸਾਰ ਸਫੈਦਾ ਅਮਰੂਦ, ਹਿਸਾਰ ਸਫੈਦਾ ਵੈਰਾਈਟੀ।
ਇਹ ਹਿਸਾਰ ਸਫੈਦਾ ਵੈਰਾਈਟੀ ਮਤਲਬ ਅਮਰੂਦ ਦਾ ਨਾਂ ਹੈਗਾ।
ਹਾਂ, ਹਿਸਾਰ ਸਫੈਦੇ ਨਾਂ ਤੇ ਹੈ ਇਹ, ਆਪਣੇ ਪੂਰੀ ਪੰਜਾਬ 'ਚ ਪ੍ਰਚਲਿਤ, ਜਿਹਦੇ ਬਾਗ ਲੱਗਦੇ ਨੇ।
ਠੀਕ ਹੈ, ਠੀਕ ਹੈ। ਇਹ ਬਾਗਾਂ ਦੇ ਵਿੱਚ, ਬਾਗਬਾਨੀ ਦੇ ਵਿੱਚ ਜ਼ਿਆਦਾਤਰ ਲੱਗਦੀ ਹੈ।
ਹਾਂ, ਆਹ 1 kg ਆ ਬਾਈ, ਇਹ ਨਵੀਂ ਵੈਰਾਈਟੀ ਹੈ।
ਅੱਛਾ ਜੀ,
ਹਾਂ, ਇਹ 1 kg ਹੈਗੀ। ਆਜੋ ਅੱਗੇ, ਇਹ ਵੀ ਅਮਰੂਦ ਦੀ ਨਵੀਂ ਵੈਰਾਈਟੀ ਹੈ। ਆਹ ਤਾਈਵਾਨ ਪਿੰਕ ਹੈ।
ਇਹ ਵੀ ਅਮਰੂਦ ਹੈ।
ਹਾਂ, ਇਹ ਤਾਈਵਾਨ ਪਿੰਕ ਹੈ। ਨਵੀਆਂ ਵੈਰਾਈਟੀਆਂ ਨੇ ਹੁਣ ਪ੍ਰਚਲਿਤ ਹੋਈਆਂ, ਨਵੀਆਂ ਆਈਆਂ ਨੇ ਹੁਣ ਦੇ ਯੁੱਗ ਦੇ ਅਕੋਰਡਿੰਗ।
ਠੀਕ ਹੈ।
ਹੂੰ
ਇਹ ਤਾਂ ਬਾਈ ਸਾਡੇ ਵਾਸਤੇ ਤਾਂ ਨਵੀਆਂ ਗੱਲਾਂ ਨੇ ਇਹ।
ਹਾਂ, ਇਹ ਗੱਲ ਹੈਗੀ ਹੈ ਬਾਈ।
ਠੀਕ ਹੈ ਨਾ।
ਆਹ ਸਟਾਰ ਫਰੂਟ ਹੈ ਬਾਈ, ਆਪਾਂ ਨਵੀਂ ਲਾਇਆ ਪਲਾਂਟ ਹੁਣ।
ਇਹ ਕੀ ਚੀਜ਼ ਹੈ ਬਾਈ?
ਇਹ ਸਟਾਰ ਵਰਗਾ ਫਰੂਟ ਹੈ ਬਾਈ, ਇਹ ਅਮਰੀਕਾ ਦਾ ਫਰੂਟ ਹੈਗਾ, ਸਟਾਰ ਵਰਗਾ ਲੱਗਦਾ ਹੈਗਾ।
ਅੱਛਾ ਅੱਛਾ ਅੱਛਾ। ਉਹੀ ਗੱਲ ਫਿਰ, ਉਹੀ ਗੱਲ, ਇਹ ਤਾਂ ਨਵੀਆਂ ਗੱਲਾਂ ਤੇ ਨਵੀਂ ਧਰਤੀ ਵਾਲੀ ਗੱਲ ਹੈ ਤਾਂ ਹਨਾ।
ਹਾਂ, ਇਹ ਗੱਲ ਹੈ। ਆਹ ਸੇਬ ਦੀਆਂ ਹੋਰ ਵੈਰਾਈਟੀਆਂ ਨੇ ਬਾਈ ਦੋ।
ਤੁਸੀਂ ਤਾਂ ਬਾਈ ਧਰਤੀ ਬਦਲਾਤੀ।
ਆਹ ਮਾਈਕਲ ਹੈ, ਆਹ ਮਾਈਕਲ।
ਅੱਛਾ, ਇਹ ਵੀ ਸੇਬ ਹੈ?
ਹਾਂ, ਇਹ ਵੀ ਸੇਬ ਹੈ ਬਾਈ, ਇਹ ਮਾਈਕਲ ਵੈਰਾਈਟੀ ਹੈ।
ਮੈਨੂੰ ਤਾਂ ਲੱਗਦਾ ਬਾਈ ਤਾਂ ਦੁਨੀਆ ਭਰ ਦੇ ਤਾਂ ਸੇਬ ਹੀ ਲਾ ਰੱਖੇ ਨੇ।
ਆਹ ਬਾਈ ਟ੍ਰੋਪੀਕਲ ਸਵੀਟ ਹੈ, ਇਹ ਵੀ ਨਵੀਂ ਵੈਰਾਈਟੀ ਹੈ।
ਠੀਕ ਹੈ, ਠੀਕ ਹੈ ਜੀ।
ਆਹ ਲੌਂਗਨ ਹੈ। ਆਹ ਬਾਈ ਹੁਣ ਨਵੀਂ ਚੀਜ਼ ਆਈ ਹੈਗੀ ਪੰਜਾਬ ਦੇ ਵਿੱਚ।
ਅੱਛਾ ਬਾਈ।
ਇਹ ਇੱਕ ਲੀਚੀ ਹੈ ਇੱਕ ਰਕਮ ਦੀ।
ਅੱਛਾ ਅੱਛਾ।
ਇਹ ਲੀਚੀ ਦਾ ਐ ਲਾ ਲਓ ਵੀ ਹੋਰ ਵਰਜਰ ਲਾ ਲਓ, ਇਹ ਨਾ ਐ ਲਾ ਲਾ ਵੀ ਜਮੀ ਲੀਚੀ ਆਉਂ ਤਾਂ ਇਹ ਟੈਂਪਰੇਚਰ ਚੱਲਦੀ ਆ, ਊਂ ਲੀਚੀ ਚੱਲਦੀ ਨਹੀਂ ਆਪਣੇ।
ਠੀਕ।
ਕਿਉਂ ਲੀਚੀ ਦੀ ਬਾਈ ਥੋੜਾ ਜਿਹਾ ਇੱਧਰ ਕੰਡੀ ਏਰੀਏ ਚੱਲਦੀ ਆ ਹੁਸ਼ਿਆਰਪੁਰ ਚ, ਆਪਣੇ ਚੱਲਦੀ ਨਹੀਂ ਹੈਗੀ।
ਹਾਂ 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 ਹਾਂ।
ਇਹ ਸਕਸੈਸ ਆ ਬਈ ਆਪਣੇ, ਇਹ ਲੌਗਨ ਦਾ ਪਲਾਂਟ ਹੈ।
ਠੀਕ ਹੈ ਜੀ। ਠੀਕ।
ਹਾਂ, ਇਹ ਨਵਾਂ ਹੁਣ ਲਿਆ ਕੇ ਲਾਇਆ ਆਪਾਂ ਨੇ ਪਲਾਂਟ। ਇਹ ਖੈਰ ਮਹਿੰਗੇ ਹੀ ਮਿਲਦੇ ਨੇ, 800-800 ਰੁਪਏ ਦਾ ਪਲਾਂਟ ਇੱਕ ਮਿਲਦਾ ਬਾਈ। ਇਹ ਨਵੀਆਂ ਵੈਰਾਈਟੀਆਂ ਨੇ ਹੈਗੀਆਂ। ਇਹ ਹੁਣ ਆਪਣੇ ਲੀਚੀ ਸਮਝ ਲਓ ਵੀ ਕਾਮਯਾਬ ਕਰ ਸਕਦੇ ਆਪਾਂ, ਇਹਦੇ ਰਾਹੀਂ ਟੇਸਟ ਲੈ ਸਕਦੇ ਹਾਂ।
ਬਾਈ ਨੇ ਦੇਖੋ ਜੀ ਲੀਚੀ ਵੀ ਲਾਤੀ।
ਹਾਂ, ਇਹ ਨਵੀਂ ਚੀਜ਼ ਹੈ। ਆ ਫਿਰ ਸੇਬ ਆ ਗਿਆ ਬਾਈ।
ਠੀਕ ਹੈ ਬਾਈ। ਬਾਈ ਤਾਂ ਮੂੰਗਫਲੀ ਵੀ ਲਾ ਰੱਖੀ ਹੈ ਯਾਰ, ਹੈ।
ਵਿੱਚ ਹੀ ਮੂੰਗਫਲੀ ਆ ਬਾਈ, ਵਿੱਚ ਇਹਦੇ ਸਾਰੀ ਸਬਜ਼ੀ ਤੇ A to Z ਜਿੰਨੀ ਵੀ ਕਹਦੇ ਵਾਧੂ ਸਬਜ਼ੀ ਖਾਈ ਆ ਮੈਂ।
ਅੱਛਾ। ਤੇ ਆਹ ਬਾਈ, ਆਹ ਵੈਰਾਈਟੀ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਬਾਈ ਮਸੰਮੀ ਦੀ ਵੈਰਾਈਟੀ ਹੈ।
ਅੱਛਾ।
ਇਹ ਨਿਊ ਸੈਲਰ ਵੈਰਾਈਟੀ ਹੈ ਬਾਈ। ਇਹ ਹੋਰ ਵੈਰਾਈਟੀ ਹੈਗੀ, ਮਸੰਮੀ ਦੀ ਵੈਰਾਈਟੀ ਹੈ।
ਠੀਕ ਹੈ ਜੀ।
ਆਪਣੇ ਉਧਰ ਹੀ ਵੈਰਾਈਟੀ ਆਪਾਂ ਦਿਖਾਵਾਂਗੇ। ਇਹ ਹੋਰ ਵੈਰਾਈਟੀ ਹੈ, ਇਹ ਮਸੰਮੀ ਦੀ ਵੈਰਾਈਟੀ ਹੈ, ਨਿਊ ਸੈਲਰ।
ਠੀਕ ਹੈ ਬਾਈ।
ਆ ਜਾਓ। ਆ ਇਮਲੀ ਹੈ।
ਅੱਛਾ, ਇਮਲੀ ਲਾਤੀ ਹੈ ਬਾਈ।
ਹਾਂ, ਇਹ ਮਿੱਠੀ ਆਪਾਂ ਵਿਆਹਾਂ 'ਚ ਖਾਂਦੇ ਹੁੰਦੇ ਆ।
ਠੀਕ ਹੈ। ਫਿਰ ਇੱਥੇ ਵੀ ਮੇਥੋਂ ਗਲਤੀ ਹੋ ਗਈ, ਮੈਂ ਇਹਨੂੰ ਆਵਲਾ ਸਮਝੀ ਜਾਂਦਾ ਸੀ।
ਨਹੀਂ, ਇਮਲੀ ਹੈ ਬਾਈ ਇਹ।
ਠੀਕ ਹੈ।
ਆਹ ਆਪਾਂ ਨਵੇਂ ਨਵੇਂ ਹੁਣ ਨਾ ਉਹਦੇ ਅੰਜੀਰ ਦੇ ਪਲਾਂਟ ਲਿਆਏ ਨੇ, ਲਾਏ ਨੇ ਸਾਈਡ ਤੇ ਹੀ ਪੁੱਤ।
ਠੀਕ ਹੈ ਜੀ।
ਆਹ ਹੈਗਾ ਗਾ ਬਾਈ, ਆਹ ਤਾਂ ਹੈਗੀ ਆ ਡੈਨਾ ਵੈਰਾਈਟੀ।
ਠੀਕ ਹੈ ਬਾਈ।
ਇਹਦਾ ਚਿੱਟਾ ਲੱਗਦਾ, ਉਹਦਾ ਚਿੱਟਾ ਜਿਹਾ ਫਰੂਟ ਲੱਗਦਾ ਹੈਗਾ।
ਠੀਕ ਹੈ ਬਾਈ।
ਆਹ ਹੈਗਾ ਗਾ ਉਹ ਲਾਲ ਲੱਗਦਾ, ਇਹਦਾ ਨਾਂ ਮੇਰੇ ਚੇਤੇ ਨਹੀਂ ਹੈਗਾ ਬਾਈ। ਇਹਦੇ ਲਾਲ ਅੰਜੀਰ ਲੱਗਦਾ ਹੈਗਾ।
ਠੀਕ ਹੈ ਵੀਰੇ।
ਹਾਂ, ਅੰਜੀਰ ਹੈ ਇਹ।
ਅੰਜੀਰ ਹੈਗਾ ਕਹਿੰਦਾ ਭਾਵੇਂ। ਤੇ ਆਹ ਬਾਈ ਕੀ ਵੈਰਾਈਟੀ ਹੈ? ਜਾਮਣ ਵਰਗੀ।
ਇਹਦਾ ਬਾਈ ਜਾਮਣ ਹੈਗੀ, ਇਹ ਵਾਈਟ ਜਾਮਣ ਹੈ।
ਅੱਛਾ ਅੱਛਾ। ਪਤਾ ਹੀ ਨਹੀਂ ਬਾਈ, ਤਾਂ ਹੋਰ ਹੀ ਬੂਟਾ ਲਾ ਰੱਖਿਆ ਹੋਵੇ।
ਹਾਂ, ਇਹ ਵਾਈਟ ਜਾਮਣ ਵੀ ਹੁਣ ਪੂਰੀ ਮਸ਼ਹੂਰ ਹੈਗੀ।
ਠੀਕ ਹੈ ਵੀਰੇ।
ਆਹ ਬਈ ਉਹ ਆ ਗਈ,
ਬੇਰੀ।
ਇਹ ਬੇਰੀ ਹੋਰ ਉਹਦੀ ਹੈਗੀ, ਐਪਲ ਬੇਰੀ, ਇਹਦੇ ਵਿੱਚ ਹਿੜਕ ਵੀ ਨਹੀਂ ਹੈਗੀ।
ਅੱਛਾ ਅੱਛਾ ਅੱਛਾ।
ਸੰਧੂਰੀ ਰੈੱਡ ਐਪਲ, ਇਹ ਸੰਧੂਰੀ ਹੈ, ਸੰਧੂਰੀ ਕਲਰ ਦਾ ਸੇਬ ਲੱਗਦਾ ਇਹਨੂੰ।
ਠੀਕ ਹੈ।
ਹਾਂ, ਇਹ ਸੰਧੂਰੀ ਕਲਰ ਦਾ ਵਿੱਚੋਂ ਸੇਬ ਹੁੰਦਾ ਇਹਦੇ। ਇਹ ਹੋਰ ਵੈਰਾਈਟੀ ਹੈ।
ਇਹ ਜਦੋਂ ਬਾਈ ਫਰੂਟ ਲੱਗੇ ਆਪਾਂ ਉਦੋਂ ਵੀ ਇੱਕ ਵਾਰ ਵੀਡੀਓ ਬਣਾਵਾਂਗੇ ਸਾਰਿਆਂ ਦੀ।
ਹਾਂ, ਆਪਣੇ ਵੀਡੀਓਆਂ ਪਈਆਂ ਵੀ ਨੇ, ਵਿੱਚ ਲਾ ਦਾਂਗੇ ਨਿੱਕੇ ਨਿੱਕੇ ਸ਼ਾਰਟ।
ਠੀਕ ਹੈ ਬਾਈ।
ਬਹੁਤ ਸਿਰੇ ਦਾ ਫਰੂਟ ਹੈ ਬਾਈ ਇਹ।
ਤੇ ਬਾਈ ਇਹਦੀ ਕੋਈ ਵੈਰਾਈਟੀ ਦੱਸੋ ਕੇਲੇ ਦੀ ਕਿ ਸਿੰਪਲ ਹੀ ਹੈ ਇਹ?
ਆਹ ਆ ਗਿਆ। ਨਾ ਨਹੀਂ ਬਾਈ, ਆਹ G9 ਹੈ।
ਅੱਛਾ।
G9 variety ਦਾ ਕੇਲਾ ਹੈ।
ਅੱਛਾ ਬਾਈ, ਇਹਦੇ ਵਿੱਚ ਬਾਈ ਕੀ ਖਾਸੀਅਤ ਹੈ?
ਹਾਂ, ਇਹ G9 ਹੀ ਆਪਣੇ ਬਾਈ ਵਧੀਆ ਚੱਲਦਾ ਹੈਗਾ, ਵਧੀਆ ਸਾਈਜ਼ ਆ ਕੇਲੇ ਦਾ, G9 variety ਦਾ।
ਅੱਛਾ। ਠੀਕ ਹੈ ਬਾਈ।
ਆਪ ਨਹੀਂ ਊਂ ਨਹੀਂ ਚੱਲਦੀ ਆਹ ਦੇ।
ਇਹ ਬਾਈ ਉਹ ਇੱਕ ਅੰਬ ਆ ਉਹਦੇ ਜੜ ਚ।
ਇਹ ਯਾਰ ਪਤਾ ਕੀ ਚੱਕਰ ਹੈ ਬਾਈ, ਥੋੜਾ ਅੰਬ ਨੂੰ ਨਾ ਪਾਣੀ ਦੀ ਜ਼ਿਆਦਾ ਲੋੜ ਹੁੰਦੀ ਹੈ, ਥੋੜਾ ਜਿਹਾ ਕੁਦਰਤ ਵੱਲੋਂ ਹੀ ਹੈ ਇਹ ਕੰਮ।
ਅੱਛਾ।
ਇਹ ਕਿਹੜਾ ਕੇਲੇ 'ਚ ਪਾਣੀ ਜ਼ਿਆਦਾ ਹੁੰਦਾ ਹੈ।
ਹਾਂ ਹਾਂ।
ਇਹ ਦੇਖਿਆ ਹੁੰਦਾ ਕਹਿੰਦੇ ਹਾਂ ਵੀ ਇਹ ਵੀ ਕੇਲਿਆਂ 'ਚ ਅੰਬ ਖੁਸ਼ ਰਹਿੰਦਾ ਹੈਗਾ, ਤਾਂ ਲਾਇਆ ਇਹਨੂੰ, ਕਾਮਯਾਬ ਇਹ ਕਰ ਦਿੰਦਾ ਬਾਈ, ਕਿਉਂਕਿ ਇਹਨੂੰ ਜਿੰਨਾ ਕੁ ਇਹਦੇ ਵਿੱਚ ਕੇਲੇ 'ਚ ਪਾਣੀ ਵਾਲਾ ਹੁੰਦਾ, ਇਹ ਜੜਾਂ ਉਹਨਾਂ ਲਈ ਜਾਂਦੀਆਂ ਨੇ।
ਉਹ ਮਾਨਕ ਨੇ ਵੀ ਕਿਹਾ ਸੀਗਾ। ਸਹੀ ਹੈ ਗੱਲ। ਹਾਂ ਹਾਂ, ਸਹੀ। ਕਹਿੰਦਾ ਮਤਲਬ ਪਹਾੜਾਂ ਦੇ ਵਿੱਚ ਪੱਥਰਾਂ ਦੀ ਥਾਂ ਤੇ ਆਪਾਂ ਉਰੇ ਕੇਲੇ ਚ ਲਾ ਸਕਦੇ ਹਾਂ ਇਹਨੂੰ।
ਹਾਂ, ਇਹ ਕਾਮਯਾਬ ਕਰ ਦਿੰਦਾ ਬਾਈ ਅੰਬ ਨੂੰ।
ਠੀਕ ਹੈ ਬਾਈ।
ਆਹ ਰੰਗਪੁਰ ਮਸੰਮੀ ਹੈ, ਇਹ ਨਵੀਂ ਲਿਆ ਕੇ ਲਾਈ ਆਪਣੇ ਵੈਰਾਈਟੀ।
ਠੀਕ ਹੈ ਬਾਈ।
ਆਹ ਆਵਲਾ ਬਾਈ।
ਠੀਕ, ਇਹਦੇ ਬਾਰੇ ਬਾਈ ਕੋਈ ਜਾਣਕਾਰੀ?
ਆਮਲਾ ਬਾਈ ਆਪਣੇ ਹੁਣ ਇਹ ਯੂਨੀਵਰਸਿਟੀ ਨੇ, ਪੀਏਯੂ ਨੇ ਨਵਾਂ ਆਮ ਵੈਰਾਈਟੀ ਤਿਆਰ ਕਰਤੀ। ਪਹਿਲਾਂ ਤਾਂ ਦੋ ਲਾਉਣੇ ਪੈਂਦੇ ਸੀਗੇ, ਹੁਣ ਦੋ ਲਾਉਣ ਦੀ ਲੋੜ ਨਹੀਂ ਹੈਗੀ, ਇੱਕ ਦੀ ਫਲ ਆ ਜਾਂਦਾ ਹੈਗਾ।
ਇਹ ਤਾਂ ਮੈਂ ਵੀ ਗੱਲ ਸੁਣੀ ਆ, ਕਹਿੰਦੇ ਵੀ ਜੋੜੇ ਤੋਂ ਬਿਨਾਂ ਹੁੰਦਾ ਨਹੀਂ।
ਹਾਂ, ਪਹਿਲਾਂ ਹੁੰਦਾ ਸੀ ਨਰ ਮਾਦਾ, ਨਰ ਮਾਦਾ ਹਰੇਕ ਫਰੂਟ 'ਚ ਹੀ ਆ ਬਾਈ।
ਅੱਛਾ।
ਪਰ ਹੁਣ ਥੋੜਾ ਜਿਹਾ ਵੀ ਇਹਦੇ ਉਹਦਾ ਕੀ ਆ, ਹੁਣ ਨਰ ਤੇ ਮਾਦਾ ਦੋਨੇ ਪ੍ਰਕਾਰ ਦੇ ਫੁੱਲ ਆ ਜਾਂਦੇ ਨੇ, ਪੋਲੀਨੇਸ਼ਨ ਕਰ ਦਿੰਦੀਆਂ ਨੇ ਮੱਖੀਆਂ ਆ ਕੇ।
ਠੀਕ ਹੈ।
ਰੈੱਡ ਡਾਇਮੰਡ ਵੈਰਾਈਟੀ ਦਾ ਬੂਟਾ ਹੈ।
ਅੱਛਾ, ਇਹ ਹੈ ਬਾਈ ਬਦਾਮ ਦਾ ਬੂਟਾ?
ਹਾਂ, ਇਹ ਬੂਟਾ ਹੈ ਬਦਾਮ ਦਾ। ਇਹ ਤੇ ਬਾਈ ਬਦਾਮ ਲੱਗਦਾ ਹੈਗਾ। ਜਿਹੜਾ ਉਹ ਬਦਾਮ ਹੁੰਦਾ ਹੈਗਾ, ਜਿਹੜਾ ਉਹਨਾਂ ਦਾ ਕੈਲੀਫੋਰਨੀਆ ਬਦਾਮ ਆਉਂਦੀ ਹੈ ਆਪਣੇ ਖਾਣ ਵਾਸਤੇ ਵੈਰਾਈਟੀ, ਉਹਦੇ ਨਾਲੋਂ ਥੋੜਾ ਜਿਹਾ ਫਰਕ ਹੈ ਬਦਾਮ ਦਾ।
ਹਾਂ ਹਾਂ। ਅੱਛਾ।
ਇਹ 'ਚ ਤੇਲ ਜ਼ਿਆਦਾ ਹੈ।
ਟੇਸਟ ਦਾ ਕੋਈ ਫਰਕ ਹੈਗਾ ਬਾਈ?
ਟੇਸਟ ਦਾ ਇਸੇ ਕਰਕੇ ਫਰਕ ਹੈ ਬਾਈ, ਜੇ ਤੇਲ ਜ਼ਿਆਦਾ ਹੈਗਾ ਇਹਦਾ। ਜੀਭ ਦੇ ਉੱਤੇ ਨਾ ਤੇਲ ਲਾ ਆਂਦਾ ਹੈਗਾ, ਇੰਨਾ ਤੇਲ ਹੁੰਦਾ। ਉਹ ਖੁਸ਼ਕ ਜਿਹਾ ਬਦਾਮ ਹੁੰਦਾ ਹੈ, ਇਹ ਬਦਾਮ ਤੇਲ ਜ਼ਿਆਦਾ ਹੁੰਦਾ ਇਹਦੇ ਵਿੱਚ।
ਇੱਕ ਗੱਲ ਸੁਣੀ ਆ, ਕਹਿੰਦੇ ਵੀ ਆਪਣੇ ਇੱਥੇ ਬਦਾਮ ਹੋ ਤਾਂ ਜਾਂਦਾ ਪਰ ਉਹ ਕੌੜਾ ਹੁੰਦਾ ਹੈਗਾ।
ਨਹੀਂ, ਇੰਨਾ ਨਾ ਨਾ ਕੌੜਾ ਨਹੀਂ ਹੈਗਾ ਬਾਈ, ਮਿੱਠਾ ਪੂਰਾ।
ਅੱਛਾ।
ਹਾਂ, ਬਸ ਥੋੜਾ ਜਿਹਾ ਇਹ ਅੰਤਰ ਜ਼ਰੂਰ ਹੈ, ਉਹ ਖੁਸ਼ਕ ਬਦਾਮ ਹੈ, ਇਹ ਤੇਲ ਵਾਲਾ ਬਦਾਮ ਹੈ।
ਤੂੰ ਯਕੀਨ ਮੰਨੀ ਬਾਈ, ਮੈਂ ਤਾਂ ਜਿਹੋ ਜਿਹਾ ਬਦਾਮ ਖਾ ਲਿਆ, ਜਿਹੋ ਜਿਹਾ ਦੇਖ ਲਿਆ, ਇੱਕ ਬਰਾਬਰ ਹੀ ਹੈ। ਮੈਂ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਇੱਥੇ ਆਪਣੇ ਏਰੀਏ ਦੇ ਵਿੱਚ ਬਦਾਮ ਦਾ ਬੂਟਾ ਵੀ ਹੁੰਦਾ।
ਵਾਧੂ ਹੁੰਦਾ ਬਾਈ, ਆਪਾਂ ਟੇਸਟ ਵੀ ਕਰਾ ਦਾਂਗੇ ਕਿਸੇ ਨੇ ਕਰਨਾ।
ਆਪਣੇ ਨੇੜੇ ਤੇੜੇ ਤਾਂ ਬਾਈ ਹੈ ਨਹੀਂ ਕਿਸੇ ਦੇ?
ਨਹੀਂ ਨਹੀਂ, ਹੈ ਨਹੀਂ ਬਾਈ। ਕਿਸੇ ਨੂੰ ਅਗਲਾ ਅਚਰਜ ਮੰਨਦਾ ਹੈਗਾ।
ਹੈ ਨਾ?
ਅਚਰਜ ਮੰਨਦਾ।
ਤਾਂ ਹੀ ਮੈਂ ਉਹੀ ਗੱਲ ਕਹੀ ਹੈ ਵੀ ਜੇ ਦੇਖ ਲਿਆ ਜਾਂ ਖਾ ਲਿਆ, ਖੁਸ਼ੀ ਵਾਲੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਵੀ ਤੁਸੀਂ ਇੱਥੇ ਪੰਜਾਬ ਦੇ ਵਿੱਚ ਇੱਕ ਬਦਾਮ ਦੇ ਬੂਟੇ ਨੂੰ ਲਾ ਰੱਖਿਆ ਹੈਗਾ।
ਹਾਂ, ਇਹ ਗੱਲ ਹੈਗੀ ਆ ਬਾਈ ਲਾਜ਼ਮੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।